ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਨਗਰ ਨਿਗਮ ਮੋਹਾਲੀ ਦੀ ਚੁਣੀ ਹੋਈ ਟੀਮ ਅਤੇ ਅਫਸਰਸ਼ਾਹੀ ਵਿਚਾਲੇ ਤਕਰਾਰ ਅੱਜ ਉਸ ਵਕਤ ਖੁੱਲ੍ਹ ਕੇ ਸਾਹਮਣੇ ਆਈ, ਜਦੋਂ ਨਗਰ ਨਿਗਮ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਵੱਲੋਂ ਨਗਰ ਨਿਗਮ ਮੋਹਾਲੀ ਦੀ ਅਫਸਰਸ਼ਾਹੀ ਖਿਲਾਫ ਮੋਰਚਾ ਖੋਲ੍ਹਦੇ ਹੋਏ ਲਗਾਏ ਗੰਭੀਰ ਆਰੋਪ ਅਤੇ ਕਿਹਾ ਕਿ ਜੇਕਰ ਦੋ ਦਿਨਾਂ ਅੰਦਰ ਅੰਦਰ ਸਫਾਈ ਦੇ ਪੁਖਤਾ ਪ੍ਰਬੰਧ ਨਾ ਕੀਤੇ ਗਏ ਤਾਂ ਉਹਨਾਂ ਵੱਲੋਂ ਅਫਸਰਸ਼ਾਹੀ ਖਿਲਾਫ ਸੜਕਾਂ ਤੇ ਉਤਰ ਕੇ ਕੀਤਾ ਜਾਏਗਾ ਪ੍ਰਦਰਸ਼ਨ।
ਅੱਜ ਜੋ ਹਾਲਾਤ ਸ਼ਹਿਰ ਦੇ ਬਣਾਤੇ ਆ ਅਫਸਰ ਸਾਹਿਬਾਨ ਨੇ, ਉਹ ਲੱਗਦਾ ਹੈ ਵੀ ਲੋਕਾਂ ਨੇ ਕੀ ਹੈ, ਸਾਨੂੰ ਆਪ ਹੀ ਸੜਕਾਂ 'ਤੇ ਆਉਣਾ ਪੈਣਾ। ਮੈਂ ਤੇ ਅੱਜ ਹੁਣ ਕਈ ਦਿਨਾਂ ਦਾ ਤੁਹਾਡੇ ਸਾਹਮਣੇ ਮੀਡੀਆ 'ਚ ਵੀ ਆ ਰਿਹਾ, ਖਬਰਾਂ ਲੱਗ ਰਹੀਆਂ, ਚਿੱਠੀਆਂ ਲਿਖ ਰਿਹਾ, ਪਰ ਮੈਨੂੰ ਦੁੱਖ ਤੇ ਅਫਸੋਸ ਆ ਵੀ ਐਡਾ ਸੀਰੀਅਸ ਮੈਟਰ 'ਤੇ ਵੀ ਕੋਈ ਇਹਨਾਂ ਨੇ ਉਸ ਹਿਸਾਬ ਨਾਲ ਨਹੀਂ ਸਟੈਪ ਚੁੱਕੇ। ਉਹਦਾ ਉਲਟਾ ਅਸਰ ਸਗੋਂ ਕਰ ਰਹੇ ਨੇ ਵੀ ਜੇ ਉਹਦਾ ਬਿਲਕੁਲ ਅੱਜ ਉਹਨਾਂ ਨੇ ਜੋ ਡੰਪਿੰਗ ਗਰਾਊਂਡ ਆ, ਉਹਦੇ 'ਤੇ ਜੋ ਟਰਾਲੀਆਂ ਜਾਂਦੀਆਂ ਨੇ, ਉਹ ਬੰਦ ਕਰਤੀਆਂ ਅਧਿਕਾਰੀਆਂ ਨੇ। ਉਹ ਕਹਿੰਦੇ ਜੀ ਸਾਨੂੰ ਗ੍ਰੀਨ ਟ੍ਰਿਬਿਊਨਲ ਵੱਲੋਂ ਸਾਨੂੰ ਜਿਹੜੀ ਆ ਬੜੀਆਂ ਹੈਗੀਆਂ ਨੇ ਗਾਈਡਲਾਈਨਾਂ ਜਿਹੜੀਆਂ, ਉਹਦੇ ਮੁਤਾਬਕ ਉੱਥੇ ਕੂੜਾ ਜਿਹੜਾ ਨਹੀਂ ਅਸੀਂ ਸੁੱਟ ਸਕਦੇ। ਮੈਂ ਉਹਨਾਂ ਦੀ ਗੱਲ ਨੂੰ ਕੱਟਦਾ ਨਹੀਂ ਵੀ ਨਹੀਂ ਸੁੱਟ ਸਕਦੇ, ਨਹੀਂ ਸੁੱਟ ਸਕਦੇ, ਉਹ ਆਪਸ਼ਨ ਕੀ ਆ? ਦੂਜੀ ਗੱਲ ਆ ਵੀ ਜਿਹੜਾ ਕੂੜੇ ਦਾ ਢੇਰ ਲੱਗੇ ਹੋਏ ਨੇ, ਉਹਦੇ ਮਸ਼ੀਨਰੀ ਜਿਹੜੀ ਗਮਾਡਾ ਵੱਲੋਂ ਲਾਉਣੀ ਸੀ, ਉਹ ਕਿਉਂ ਨਹੀਂ ਲਾਈ ਜਾਂਦੀ? ਜਿੰਨਾ ਪੈਸਾ ਚਾਹੀਦਾ ਉਸ ਕੰਮ ਲਈ, ਸਾਰੇ ਸਿਸਟਮ ਵਾਸਤੇ ਕਿਉਂ ਨਹੀਂ ਕੀਤਾ ਜਾਂਦਾ? ਇਹ ਅੱਜ ਦੀ ਗੱਲ ਨਹੀਂ ਹੈਗੀ, ਇਹ ਕਈ ਚੀ- ਕਈ ਸਾਲਾਂ ਦਾ ਮਸਲਾ ਇਹ ਲਮਕਦਾ, ਕਈ ਸਾਲਾਂ ਦਾ ਕੇਸ ਹਾਈ ਕੋਰਟ ਚੱਲ ਰਿਹਾ, ਕਈ ਸਾਲਾਂ ਦਾ ਗ੍ਰੀਨ ਟ੍ਰਿਬਿਊਨਲ ਚੱਲ ਰਿਹਾ। ਲੇਕਿਨ ਅਧਿ- ਅਧਿਕਾਰੀ ਹਮੇਸ਼ਾ ਹੀ ਇਹਨੂੰ ਟਾਲ ਮਟੋਲ ਦੀ ਨੀਤੀ ਨਾਲ, ਅੱਜ ਤਰੀਕ, ਅੱਜ ਫੈਸਲਾ ਕਰ ਲਓ, ਉੱਥੇ ਜਵਾਬ ਦੇ ਦਿਓ, ਝੂਠਾ ਸੱਚਾ ਐਫੀਡੇਵਿਟ ਦੇ ਦਿਓ। ਪਰ ਅੱਜ ਜਿਹੜਾ ਵਾ, ਅੱਜ ਜਿਹੜਾ ਕਹਿੰਦੇ ਨੱਕ ਪਾਣੀ ਜਿਹੜਾ ਨੱਕਾ ਨੱਕ ਭਰ ਗਿਆ, ਉਹਦੇ ਵੱਲੋਂ ਬਹੁਤ ਸਖਤ ਟਿੱਪਣੀਆਂ ਕਰ ਦਿੱਤੀਆਂ ਗਈਆਂ ਨੇ ਗ੍ਰੀਨ ਟ੍ਰਿਬਿਊਨਲ ਵੱਲੋਂ। ਅਧਿਕਾਰੀ ਨੇ ਆਪਣਾ ਪੱਲਾ ਝਾੜਨ ਵਾਸਤੇ ਜਿਹੜੇ ਉੱਪਰਲੇ ਅਧਿਕਾਰੀ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ, ਉਹਨਾਂ ਵੱਲੋਂ ਥੱਲੇ ਡਾਇਰੈਕਸ਼ਨਾਂ ਦੇ ਦਿੱਤੀਆਂ ਗਈਆਂ ਨੇ ਵੀ ਕੂੜਾ ਉੱਥੇ ਡੰਪ ਕਰ ਬਿਲਕੁਲ ਬੰਦ ਕਰ ਦਿਓ। ਜਿਹੜੀਆਂ ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ ਕਲੋਨੀਆਂ ਨੇ ਸ਼ਹਿਰ ਦੇ ਵਿੱਚ ਪੁਰਾਣੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਭਾਵੇਂ ਉਹ ਦੋ ਫੇਜ਼ ਆ, ਭਾਵੇਂ ਅਠਾਹਠ ਸੈਕਟਰ ਆ, ਸਤਾਹਠ ਸੈਕਟਰ ਆ, ਛਿਆਹਠ ਸੈਕਟਰ ਆ, ਉਹ ਸਾਰੀਆਂ ਦੇ ਉੱਤੋਂ ਜਿਹੜੇ ਅੰਦਰ ਉਹਨਾਂ ਦੇ ਅੰਦਰ ਕੂੜਾ ਇਕੱਠਾ ਹੁੰਦਾ ਸੀ, ਉਹ ਆਰ ਐਮ ਸੀ ਪੁਆਇੰਟਾਂ 'ਤੇ ਆਉਂਦਾ ਸੀ। ਉਹ ਉਹਨਾਂ ਨੂੰ ਬੰਦ ਕਰਤਾ ਗਿਆ ਵੀ ਤੁਸੀਂ ਸਾਡੇ ਕੋਲ ਕੂੜਾ ਨਹੀਂ ਸੁੱਟਣਾ ਉੱਥੇ ਜਾ ਕੇ ਤੁਸੀਂ। ਸਾਰੇ ਆਰ ਐਮ ਸੀ 'ਤੇ ਉਹਨਾਂ ਨੇ ਲਾ- ਲਿਖ- ਲਾ- ਡੰਡੇ ਲਾਤੇ ਨੇ। ਔਰ ਜਿਹੜੇ ਆਰ ਐਮ ਸੀ ਪੁਆਇੰਟ ਆ, ਕੋਈ ਟੁੱਟੇ ਪਏ ਨੇ, ਜਿਹਦੀ ਰਿਪੇਅਰ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਔਰ ਅੱਜ ਜਿਹੜਾ ਟਰਾਲੀਆਂ ਕੁਝ ਭਰੀਆਂ ਖੜੀਆਂ ਨੇ, ਕੁਝ ਚੱਕ ਉਹਨਾਂ ਨੇ ਵਾਪਸ ਭੇਜ, ਉਹ ਕਹਿੰਦੇ ਅਸੀਂ ਜਿਹੜੇ ਕਿਉਂਕਿ ਕਿਰਾਏ 'ਤੇ ਨੇ, ਉਹ ਕਹਿੰਦੇ ਜੇ ਖਾਲੀ ਨਹੀਂ ਹੋਣੀ ਤੇ ਅਸੀਂ ਭਰਨੀ ਕਾਹਦੇ ਲਈ ਆ? ਉਹਦੇ ਨਾਲ ਅੱਜ ਸਿਚੁਏਸ਼ਨ, ਗਰਮੀ ਦਾ ਮੌਸਮ ਆ, ਬਰਸਾਤ ਕਿਸੇ ਵੇਲੇ ਵੀ ਆ ਸਕਦੀ ਆ, ਔਰ ਉਹਦੇ ਨਾਲ ਕੀ ਆ ਵੀ ਜਿਹੜੇ ਹਾਲਾਤ ਜਿਹੜੇ ਆ ਵਿਗੜਨ ਦੀ ਜਿਹੜੀ ਸੰਭਾਵਨਾ ਵੱਧ ਜਾਂਦੀ ਆ ਔਰ ਸ਼ਹਿਰ 'ਚ ਬਿਮਾਰੀਆਂ ਫੈਲਣਗੀਆਂ।
ਬਦਬੂ ਇੰਨੀ ਮਾਰੇਗੀ, ਲੋਕ ਸੜਕਾਂ ਤੇ ਆਉਣਗੇ। ਅੱਜ ਸਫਾਈ ਮਜ਼ਦੂਰਾਂ ਕੋਲ ਵੀ ਜੇ ਕੂੜਾ ਉੱਥੇ ਲੱਥੇਗਾ ਨਹੀਂ ਤੇ ਚੱਕਣਗੇ ਕਿਹਦੇ ਲਈ? ਔਰ ਕੱਲ੍ਹ ਨੂੰ ਜੇ ਡੋਰ ਟੂ ਡੋਰ ਕਲੈਕਸ਼ਨ ਜਿਹੜੀ ਹੈਗੀ ਆ, ਉਹ ਕਿਉਂਕਿ ਆਰ ਐਮ ਸੀ ਪੁਆਇੰਟ ਤੇ ਜਾਣੀ ਹੈ, ਉੱਥੋਂ ਆਰ ਐਮ ਸੀ ਪੁਆਇੰਟ ਤੋਂ ਕੂੜਾ ਜਿਹੜਾ ਵਾ ਉੱਥੇ ਵੱਖੋ ਵੱਖ ਸੈਗਰੀਗੇਸ਼ਨ ਕਰਨ ਤੋਂ ਬਾਅਦ ਜਿਹੜਾ ਕੂੜਾ ਵੱਧ ਜਾਂਦਾ ਵਾ, ਉਹ ਕਿੱਥੇ ਜਾਣਾ ਵਾ? ਕੋਈ ਅਧਿਕਾਰੀ ਜਵਾਬ ਦੇਣ ਨੂੰ ਤਿਆਰ ਨਹੀਂ, ਕੋਈ ਅਧਿਕਾਰੀ ਇੱਥੇ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਮੈਂ ਕਈ ਅੱਜ ਸੱਤ ਚਿੱਠੀਆਂ ਲਿਖ ਲਈਆਂ। ਅੱਜ ਅਖੀਰ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਹੁਣੇ ਮੈਂ ਕ- ਚਿੱਠੀ ਲਿਖ ਲਈ ਆ, ਫੋਨ ਕੀਤਾ ਸੀ, ਉਹ ਬੈਠੇ ਨੇ ਸੀਟ ਦੇ ਉੱਤੇ, ਜਦੋਂ ਆਉਂਦੇ ਨੇ ਮੈਂ ਉਹਨਾਂ ਕੋਲ ਜਾ ਰਿਹਾ ਚਿੱਠੀ ਲੈ ਕੇ ਤੇ ਕੋਆਰਡੀਨੇਟਰ ਤੁਸੀਂ ਐਜ ਏ ਐਡਮਿਨਿਸਟ੍ਰੇਟਰ ਜ਼ਿਲ੍ਹੇ ਦੇ ਇੰਚਾਰਜ ਹੋ, ਗਮਾਡਾ, ਨਗਰ ਨਿਗਮ, ਪਬਲਿਕ ਹੈਲਥ ਸਾਰਿਆਂ ਨੂੰ ਸੱਦ ਕੇ ਇਹਦਾ ਕੋਈ ਹੱਲ ਕਰੋ। ਜੇ ਉੱਥੇ ਕੋਈ ਗਾਈਡਲਾਈਨਾਂ ਆਈਆਂ ਨੇ, ਮੰਨ ਲਿਆ ਗੱਲ ਵੀ ਹਾਈ ਕੋਰਟ ਦੀਆਂ ਗਾਈਡਲਾਈਨਾਂ ਨੇ ਜਾਂ ਕੋਈ ਗ੍ਰੀਨ ਟ੍ਰਿਬਿਊਨਲ ਦੀਆਂ ਗਾਈਡਲਾਈਨਾਂ ਨੇ, ਉਹਨੂੰ ਫਾਲੋ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਪਰ ਉਹਦੇ ਨਾਲ ਨਾਲ ਉਹਦੇ ਆਲਟਰਨੇਟ ਜਿੰਨਾ ਚਿਰ ਉਹਨੂੰ ਜੇ ਉਹਨੂੰ ਬੰਦ ਕਰਨੀ ਆ, ਉੱਥੇ ਕਿਤੇ ਹੋਰ ਕੋਈ ਬੰਦੋਬਸਤ ਜੇ ਗਮਾਡਾ ਕਰੇ। ਸ਼ਹਿਰ ਤੇ ਇੰਨਾ ਵੱਡਾ ਬਣਾਤਾ ਗਮਾਡਾ ਨੇ, ਕਰੋੜਾਂ ਰੁਪਈਏ ਦੀ ਕਮਾਈ ਕਰ ਗਿਆ ਇੱਥੋਂ। ਅੱਜ ਸਾਰੇ ਐਰੋ ਸਿਟੀ ਤੋਂ ਲੈ ਕੇ, ਕਿਹੜੀ ਐਰੋ ਸਿਟੀ ਤੋਂ ਉਹਨੇ ਕਿਹੜੀ ਜਗ੍ਹਾ ਦਿੱਤੀ ਹੈ ਡੰਪ ਵਾਸਤੇ? ਕੋਈ ਜਗ੍ਹਾ ਨਹੀਂ ਦਿੱਤੀ। ਅੱਜ ਕਿਹੜਾ ਉਹਨਾਂ ਆਰਐਮਸੀ ਪੁਆਇੰਟ ਬਣਾਇਆ, ਇਹ ਟੀਡੀਆਈ ਏਡਾ ਵੱਡਾ ਇਹਨਾਂ ਅਲਾਓ ਕੀਤਾ, ਕਰੋੜਾਂ ਰੁਪਈਏ ਉਹਦੀ ਇਹਨਾਂ ਸੀਐਲਯੂ ਲਈ ਆ। ਕਿਸੇ ਕੋਲੋਂ ਚਵਾ ਉੱਥੇ ਇੱਕ ਇੱਕ ਆਰਐਮਸੀ ਪੁਆਇੰਟ ਹੈ ਨਹੀਂ। ਉਹ ਲੋਕ ਕਿਤੇ ਕੋਈ ਸੜਕਾਂ 'ਤੇ ਸੁੱਟ ਜਾਂਦਾ, ਕੋਈ ਉੱਥੇ ਇਕੱਠਾ ਕਰਕੇ ਇਹ ਸਾਡੇ ਡੰਪਿੰਗ ਗਰਾਊਂਡ ਤੇ ਆ ਜਾਂਦੇ ਆ। ਅੱਜ ਬਲੌਂਗੀ ਆ, ਬਲੌਂਗੀ ਕੋ ਕੋਈ ਡੰਪਿੰਗ ਉਹਨਾਂ ਕੋਲ ਉਹ ਸਾਰਾ ਉਹ ਕੂੜਾ ਉੱਥੇ ਆ ਰਿਹਾ। ਉਹਦੇ ਨਾਲ ਕੀ ਆ ਵੀ ਮਸਲਾ ਜਿਹੜਾ ਇਹਨੂੰ ਕੋਈ ਕੋਆਰਡੀਨੇਟ ਕਰਨ ਦੀ ਥਾਂ ਨੇ ਇੱਕ ਦੂਜੇ ਦੇ ਮੋਢਿਆਂ ਤੇ ਸੁੱਟਿਆ ਜਾ ਰਿਹਾ। ਕੌਂਸਲਰ ਸਾਹਿਬਾਨ ਵੱਖਰੇ ਪਰੇਸ਼ਾਨ ਨੇ, ਸ਼ਹਿਰੀ ਵੱਖਰੇ ਪਰੇਸ਼ਾਨ ਨੇ, ਸੀਨੀਅਰ ਸਿਟੀਜ਼ਨ ਵੱਖਰੇ ਪਰੇਸ਼ਾਨ ਨੇ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਜਿਹੜੀਆਂ ਵਿਚਾਰੀਆਂ ਉਹ ਵੱਖਰੀਆਂ ਪਰੇਸ਼ਾਨ ਨੇ। ਹਰ ਬੰਦੇ ਕੋਲ ਮੇਰਾ ਫੋਨ ਨੰਬਰ ਆ, ਹਰ ਬੰਦਾ ਮੈਨੂੰ ਫੋਨ ਕਰ ਰਿਹਾ ਵੀ ਬੇਦੀ ਸਾਹਿਬ ਕੀ ਕਰੀਏ। ਹੁਣ ਮੈਂ ਵੀ ਮੇਰੀਆਂ ਵੀ ਲਿਮਿਟੇਸ਼ਨਾਂ ਨੇ। ਮੈਂ ਅਖੀਰ ਅੱਜ ਇਹ ਡਿਪਟੀ ਕਮਿਸ਼ਨਰ ਚਿੱਠੀ ਦੇਣ ਜਾ ਰਿਹਾ, ਨਾਲ ਕਹਿਣ ਜਾ ਰਿਹਾ, ਮੈਡਮ ਜੇ ਦੋ ਦਿਨ ਜਿਹਦਾ ਕੋਈ ਹੱਲ ਨਾ ਕੀਤਾ ਤੇ ਮੈਂ ਧਰਨੇ ਤੇ ਬੈਠਾਂਗਾ। ਔਰ ਸਰਕਾਰ ਨੇ ਜਿਹੜਾ ਆਪਣੇ ਸਾਥੀਆਂ ਨੂੰ ਲੈ ਕੇ ਕਿੱਥੇ ਬਹਿਣਾ ਵਾ, ਚੌਂਕ 'ਚ ਬਹਿਣਾ ਵਾ, ਗਮਾਡਾ ਕੋਲ ਬਹਿਣਾ ਵਾ, ਡੀਸੀ ਕੋਲ ਬਹਿਣਾ ਵਾ, ਉਹ ਆਪਾਂ ਬਾਅਦ 'ਚ ਫੈਸਲਾ ਕਰਾਂਗੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।